ਇਹ ਹੈਗਾ ਜੀ ਲੱਡੇ ਪਿੰਡ ਦਾ।
ਨਵਾਂ ਸਾਲ 2026 ਸਾਰਿਆਂ ਦੇ ਚਿਹਰਿਆਂ ਉੱਤੇ ਮੁਸਕਾਨ ਲੈ ਕੇ ਆਵੇ।
ਪਿੱਛੇ ਹਟ ਜਾ।
ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਰ, ਸ਼ਿੰਗਾਰਾ ਸਿੰਘ ਹੈ ਜੀ, ਇਹਦੀ ਦੁਕਾਨ ਜੋ ਵੀ ਹੈ ਸਮਾਨ ਜਾਂ ਕਰਕੇ ਮਿਹਨਤ ਕਰ ਰਹੇ ਨੇ ਸਰ। ਸਰ, ਇਹ 100% ਹੈਂਡੀਕੈਪ ਤੋਂ ਹੁਣ 3 ਦਿਨ ਪਹਿਲਾਂ ਬਲੱਡ ਡੋਨੇਟ ਕੀਤਾ ਜੀ, 100% ਹੈਂਡੀਕੈਪ ਹੋਣ ਦੇ ਬਾਵਜੂਦ ਸਰ। ਇਹ ਵੀ ਮਿਹਨਤ ਕਰ ਸਰ।
ਜਜ਼ਬਾ ਹੈ।
ਸਰ, ਇਹ 100% ਹੈਂਡੀਕੈਪ ਤੋਂ ਬੋਰੀਆਂ ਸਿਲਾਈ ਕਰਦਾ ਸਰ।
ਅੱਛਾ, ਹੈਲੋ, ਕੀ ਹਾਲ ਚਾਲ?
ਇੱਕ ਇੱਧਰ ਵੀ ਦੇ ਦਿਓ ਜੀ।
ਪਹਿਲਾਂ ਤੇ ਤੁਹਾਨੂੰ ਤੇ ਤੁਹਾਡੇ ਦਰਸ਼ਕਾਂ ਨੂੰ 2026 ਦੀਆਂ ਬਹੁਤ-ਬਹੁਤ ਮੁਬਾਰਕਾਂ। ਮਾਲਕ ਤੁਹਾਨੂੰ, ਤੁਹਾਡੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਦੁੱਖਾਂ ਤੋਂ ਕੋਹਾਂ ਦੂਰ। ਅੱਜ ਸਹਾਰਾ ਫਾਊਂਡੇਸ਼ਨ ਵੱਲੋਂ ਇਹ ਜੋ ਛੋਟਾ ਜਿਹਾ ਸਮਾਗਮ ਜਿਹੜਾ ਹੈ ਅੱਜ ਆਰਗੇਨਾਈਜ਼ ਕੀਤਾ ਗਿਆ ਹੈ ਡੀਸੀ ਆਫਿਸ ਦੇ ਵਿੱਚ, ਇਹਦੇ 'ਚ ਜੋ ਕਿ ਦਿਵਿਆਂਗ ਨੇ, ਆਪਣੇ ਪੈਰਾਂ ਤੇ ਖੜ੍ਹੇ ਨੇ, ਸਰਦੀ ਦਾ ਮੌਸਮ ਕਿਉਂਕਿ ਬਹੁਤ ਹੈ, ਧੁੰਦਾਂ ਪੈ ਰਹੀਆਂ ਨੇ, ਤੇ ਇਹਨਾਂ ਸਾਰਿਆਂ ਨੂੰ ਹੌਸਲਾ ਅਫਜ਼ਾਈ ਲਈ ਤੇ ਮੌਸਮ ਨਾਲ ਲੜਨ ਲਈ ਇੱਕ ਇੱਕ ਕੰਬਲ ਜਿਹੜਾ ਹੈ ਉਹ ਗਿਫਟ ਕੀਤਾ ਗਿਆ ਹੈ। ਸੋ ਮੇਰੇ ਕੋਲ ਆਏ ਸੀਗੇ ਰੇਖੀ ਸਾਹਿਬ, ਜੋ ਕਿ ਕਰਤਾ ਧਰਤਾ ਨੇ ਸਹਾਰਾ ਫਾਊਂਡੇਸ਼ਨ ਦੇ, ਤੇ ਅੱਜ ਦਾ ਸਮਾਂ ਮੁਕੱਰਰ ਹੋਇਆ ਸੀ। ਬਹੁਤ ਮੁਬਾਰਕ ਦਿਨ ਹੈ ਐਂਡ ਮੈਨੂੰ ਬਹੁਤ ਖੁਸ਼ੀ ਹੋਈ ਇੱਥੇ ਆ ਕੇ।
ਸਰ, ਕਿਵੇਂ ਦੇਖਦੇ ਹੋ, ਇੱਕ ਖਾਸ ਨਾਮ ਦਿੱਤਾ ਗਿਆ ਇਹਨਾਂ ਨੂੰ, ਸਾਹਿਬ ਜੀ?
ਨਹੀਂ, ਬਹੁਤ ਚੰਗਾ ਲੱਗਾ, ਕਿਉਂਕਿ ਆਮ ਤੌਰ ਤੇ ਸਾਨੂੰ ਵੀ ਤੇ ਦੇਖੋ ਲੋਕ ਸਾਹਿਬ ਹੀ ਕਹਿ ਕੇ ਬੁਲਾ ਦਿੰਦੇ ਐਂਡ ਸਾਹਿਬ ਜੀ ਜਿਹੜਾ ਹੈ ਨਾਰਮਲ ਨੇਮ ਹੈ। ਜੇ ਇਹਨਾਂ ਲਈ ਬਿਲਕੁਲ ਲੋਕੀ ਬੁਲਾਉਣਗੇ ਤੇ ਇਹਨਾਂ ਨੂੰ ਵੀ ਚੰਗਾ ਮਹਿਸੂਸ ਹੋਏਗਾ।
ਸਰ, ਜਿੰਨੇ ਇਹ ਲੋਕ ਨੇ ਸਾਰੇ ਆਪੋ ਕਿਰਤ ਕਰਦੇ ਨੇ?
ਬਿਲਕੁਲ ਬਿਲਕੁਲ। ਸਭ ਤੋਂ ਵਧੀਆ ਗੱਲ ਮੈਨੂੰ ਇਹੀ ਲੱਗੀ ਕਿ ਜਿਹੜੇ ਈਵਨ 100% ਫਿਜ਼ੀਕਲੀ ਚੈਲੰਜ ਨੇ, 100% ਫਿਜ਼ੀਕਲੀ ਚੈਲੰਜ ਨੇ, ਈਵਨ ਉਹ ਵੀ ਆਪਣਾ ਆਪਣਾ ਕਿੱਤਾ ਜਿਹੜਾ ਹੈ ਕੁਛ ਨਾ ਕੁਛ ਕਰਦੇ ਹੈ, ਆਪਣੇ ਹੱਥਾਂ ਨਾਲ ਕੁਛ ਨਾ ਕੁਛ ਕਰਦੇ, ਦਸਾਂ ਨਹੁੰਆਂ ਦੀ ਆਪਣੀ ਕਮਾਈ ਖਾਂਦੇ ਹੈ। ਇਹ ਸਾਡੇ ਲਈ ਇੱਕ ਬੜੀ ਵੱਡੀ ਮੋਟੀਵੇਸ਼ਨ ਦੀ ਲੋੜ ਹੈ, ਜਿਹੜੀ ਸਮਾਜ ਲਈ ਮੋਟੀਵੇਸ਼ਨ ਦੀ ਲੋੜ ਹੈ ਕਿ ਆਪਾਂ ਵੀ ਮਿਹਨਤ ਕਰੀਏ ਤੇ ਦਸਾਂ ਨਹੁੰਆਂ ਦੀ ਜਿਹੜੀ ਕਿਰਤ ਹੈ ਉਹਦੇ ਨਾਲ ਹੀ ਕਮਾ ਕੇ ਆਪਾਂ ਆਪਣੇ ਘਰ ਦਾ ਜਿਹੜਾ ਪਾਲਣ ਪੋਸ਼ਣ ਕਰੀਏ, ਤੇ ਬਹੁਤ ਮੋਟੀਵੇਟਿੰਗ ਹੈ। Thank you very much.
ਨਾਮ ਡਾਕਟਰ ਰੂਹੀ ਜੋਸ਼ੀ ਹੈ ਜੀ।
ਕਿਵੇਂ ਦੇਖਦੇ ਹੋ ਕਿ ਜਿਹੜਾ ਸਹਾਰਾ ਫਾਊਂਡੇਸ਼ਨ ਵੱਲੋਂ ਅੱਜ ਉਪਰਾਲਾ ਕੀਤਾ ਗਿਆ ਨਵੇਂ ਸਾਲ ਦੇ ਉੱਪਰ, ਕਿਸ ਤਰ੍ਹਾਂ ਦਾ ਜਿਹੜਾ ਉਪਰਾਲਾ ਹੈਗਾ ਕੀਤਾ ਗਿਆ, ਜਾਣਕਾਰੀ ਦਿਓਗੇ ਇਹਦੇ ਬਾਰੇ?
ਸਰ, ਇਹ ਉਪਰਾਲਾ ਕੋਈ ਪਹਿਲੀ ਵਾਰ ਨਹੀਂ ਹੋ ਰਿਹਾ। ਇਹ ਅਸੀਂ ਪਿਛਲੇ ਕਈ ਸਾਲਾਂ ਤੋਂ ਕਰਦੇ ਆ ਰਹੇ। ਪਿਛਲੇ ਸਾਲ ਵੀ ਜਿਹੜੇ ਦਿਵਿਆਂਗ ਲੋਕ ਨੇ ਉਹਨਾਂ ਨੂੰ ਸਮਾਜਿਕ ਤੌਰ ਤੇ ਬਰਾਬਰਤਾ ਮਿਲੇ, ਸਮਾਜ ਦੇ ਵਿੱਚ ਉਹਨਾਂ ਨੂੰ ਬਣਦਾ ਸਥਾਨ ਤੇ ਮਾਨ ਇੱਜ਼ਤ ਮਿਲੇ। ਉਹ ਕਿਉਂਕਿ ਉਹ ਦਿਵਿਆਂਗ ਜਿਹੜੇ ਦਿਵਿਆਂਗ ਹੁੰਦੇ ਹੋਏ ਵੀ ਮਿਹਨਤ ਕਰ ਰਹੇ ਨੇ ਤੇ ਆਪਣੇ ਪਰਿਵਾਰ ਪਾਲ ਰਹੇ ਨੇ, ਤੇ ਉਹਨਾਂ ਦੇ ਇਸ ਜਜ਼ਬੇ ਨੂੰ ਸਲਾਮ ਕਰਨ ਲਈ ਸਹਾਰਾ ਫਾਊਂਡੇਸ਼ਨ ਨੇ ਉਹਨਾਂ ਨੂੰ ਇੱਕ ਸਪੈਸ਼ਲ ਟੈਗ ਦਿੱਤਾ ਹੈ ਜਿਸ ਨੂੰ ਸਾਹਿਬ ਜੀ ਕਿਹਾ ਜਾਂਦਾ ਹੈ, ਤਾਂ ਕਿ ਉਹਨਾਂ ਦੀ ਜਿਹੜੀ ਹੋਂਦ ਹੈ ਉਸ ਨੂੰ ਨਕਾਰਿਆ ਨਾ ਜਾਵੇ ਤੇ ਉਹਨਾਂ ਨੂੰ ਬਣਦਾ ਮਾਨ ਸਨਮਾਨ ਸਮਾਜ ਦੇ ਵਿੱਚ ਮਿਲ ਸਕੇ।
ਤਾਂ ਕਿਵੇਂ ਲੱਗਦਾ ਕਿ ਨਵੇਂ ਸਾਲ ਤੋਂ ਇਹ ਉਪਰਾਲਾ ਅੱਜ ਕੀਤਾ ਗਿਆ ਹੈਗਾ?
ਹਾਂਜੀ, ਬਿਲਕੁਲ, ਕਿਉਂਕਿ ਨਵਾਂ ਸਾਲ ਜਿਹੜਾ ਹੁੰਦਾ ਨਵੀਆਂ ਉਮੀਦਾਂ, ਨਵੇਂ ਬਦਲਾਵ ਜ਼ਿੰਦਗੀ ਦੇ ਵਿੱਚ ਲੈ ਕੇ ਆਉਂਦਾ ਹੈ ਅਸੀਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਇਸ ਕਰਕੇ ਦਿੰਦੇ ਹਾਂ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਹਰੇਕ ਦੀ ਜ਼ਿੰਦਗੀ ਦੇ ਵਿੱਚ ਕੁਝ ਪੋਜ਼ੀਟਿਵ ਬਦਲਾਵ, ਨਵੇਂ ਬਦਲਾਵ ਆਉਣ, ਤੇ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਸਾਡੇ ਨਾਲ ਅੱਜ ਜਿਹੜੇ ਮਿਹਨਤਕਸ਼ ਦਿਵਿਆਂਗ ਲੋਕ ਬੈਠੇ ਹੋਏ ਨੇ, ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਵੀ ਨਵੇਂ ਬਦਲਾਵ ਆਉਣ, ਲੋਕ ਇਹਨਾਂ ਨੂੰ ਨਵੇਂ ਨਜ਼ਰੀਏ ਨਾਲ, ਇੱਕ ਆਦਰਪੂਰਨ ਨਜ਼ਰੀਏ ਨਾਲ ਇਹਨਾਂ ਨੂੰ ਵੇਖਣ ਤੇ ਸਮਾਜ ਵਿੱਚ ਇਹਨਾਂ ਦਾ ਬਣਦਾ ਮਾਣ ਸਤਿਕਾਰ ਇਹਨਾਂ ਨੂੰ ਮਿਲੇ। ਦੇਖੋ, ਜੋ ਇਹਨਾਂ ਦੀ ਸਰੀਰਕ ਹਾਲਤ ਹੈ, ਇਹਦੇ ਵਿੱਚ ਇਹਨਾਂ ਦਾ ਆਪਣਾ ਕੋਈ ਕਸੂਰ ਨਹੀਂ ਹੈ। ਇਹ ਪਰਮਾਤਮਾ ਵੱਲੋਂ ਹੀ ਜਿਹੜੀ ਡਿਸੇਬਿਲਿਟੀ ਉਹ ਇਨਸਾਨ ਦੇ ਵਿੱਚ ਹੁੰਦੀ ਹੈ। ਪਰ ਜੇ ਅਸੀਂ ਇਹਨਾਂ ਦੀ ਉਸ ਡਿਸੇਬਿਲਿਟੀ ਕਰਕੇ ਇਹਨਾਂ ਨੂੰ ਜੱਜ ਕਰਦੇ ਹਾਂ ਜਾਂ ਅਸੀਂ ਇਹਨਾਂ ਨੂੰ ਕਿਸੇ ਮੌਕੇ ਤੋਂ ਡਿਨਾਈ ਕਰਦੇ ਹਾਂ, ਮੌਕਾ ਨਹੀਂ ਦਿੰਦੇ ਹਾਂ, ਤਾਂ ਉਹ ਸਾਡੀਆਂ ਗਲਤੀਆਂ ਨੇ, ਸਮਾਜ ਦੀਆਂ ਗਲਤੀਆਂ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਦਿਵਿਆਂਗ ਲੋਕ ਨੇ, ਉਹਨਾਂ ਦਾ ਬਣਦਾ ਆਦਰ ਸਤਿਕਾਰ ਜੋ ਉਹਨਾਂ ਨੂੰ ਸਮਾਜ ਵਿੱਚ ਮਿਲਣਾ ਚਾਹੀਦਾ, ਇਸ ਨਵੇਂ ਵਰ੍ਹੇ ਤੋਂ ਸਾਰੇ ਹੀ ਸਮਾਜ ਨੂੰ ਪ੍ਰਣ ਕਰਨਾ ਚਾਹੀਦਾ ਕਿ ਉਹ ਇਹਨਾਂ ਦਿਵਿਆਂਗ ਲੋਕਾਂ ਨੂੰ ਜ਼ਰੂਰ ਮਿਲੇ।